ਗੋਂਗਲੂਆਂ ਦੀ ਸਬਜ਼ੀ ਬਣਾਉਣ ਸਮੇਂ ਆਹ ਗਲਤੀ ਨਹੀਂ ਕਰਨੀ ਚਾਹੀਦੀ, ਬਹੁਤ ਮਾੜੀ ਹੁੰਦੀ ਹੈ। ਜਿਹੜੇ ਲੋਕ ਗੋਂਗਲੂਆਂ ਦੀ ਸਬਜ਼ੀ ਬਣਾਉਣ ਸਮੇਂ ਇਹ ਗਲਤੀ ਕਰਦੇ ਨੇ, ਉਹ ਅਕਸਰ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਬਹੁਤ ਸਾਰੇ ਰੋਗ ਲੱਗਦੇ ਨੇ। ਤੁਸੀਂ ਵੇਖਿਆ ਹੋਣਾ ਕਿ ਗੋਂਗਲੂਆਂ ਦੀ ਸਬਜ਼ੀ ਸਰਦੀਆਂ ਦੇ ਮੌਸਮ ਵਿੱਚ ਬਹੁਤ ਸਾਰੇ ਸਵਾਦਾਂ ਦੇ ਨਾਲ ਖਾਧੀ ਜਾਂਦੀ ਆ, ਕਿਉਂਕਿ ਬਣਦੀ ਹੀ ਬੜੀ ਸਵਾਦ ਆ। ਤੇ ਤੁਸੀਂ ਸਭ ਇਹ ਵੀ ਜਾਣਦੇ ਹੋ ਕਿ ਗੋਂਗਲੂਆਂ ਦੀ ਸਬਜ਼ੀ ਦੇ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ, ਜਿਵੇਂ potassium, phosphorus, magnesium, calcium, folate ਅਤੇ ਹੋਰ ਬਹੁਤ ਸਾਰੇ ਪ੍ਰੋਟੀਨ ਪਾਏ ਜਾਂਦੇ ਨੇ। ਇਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਲਾਭਦਾਇਕ ਨੇ। ਹੋ ਸਕਦਾ ਕੁਝ ਭੈਣ ਭਰਾਵਾਂ ਨੂੰ ਇਹਦੇ ਬਾਰੇ ਨਾ ਵੀ ਜਾਣਕਾਰੀ ਹੋਵੇ, ਲੇਕਿਨ ਹਰ ਇੱਕ ਨੂੰ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਮਨੁੱਖ ਹਮੇਸ਼ਾ ਸਿੱਖਦਾ ਹੀ ਰਹਿੰਦਾ ਆ ਆਪਣੀ ਮੌਤ ਤੱਕ। ਤੇ ਜਿਹੜਾ ਬੰਦਾ ਸਿੱਖਣ ਦਾ ਆਦੀ ਹੁੰਦਾ, ਉਹਨੂੰ ਕਦੀ ਰੋਗ ਨਹੀਂ ਲੱਗਦੇ, ਜੇ ਲੱਗੇ ਵੀ ਹੋਣ ਤਾਂ ਖਤਮ ਹੋ ਜਾਂਦੇ। ਤੁਸੀਂ ਜਾਣਦੇ ਹੋ ਕਿ ਪੋਟਾਸ਼ੀਅਮ ਜਿਹੜਾ ਹੈਗਾ, ਉਹ ਬਹੁਤ ਸਾਰੀਆਂ ਔਰਤਾਂ, ਖਾਸ ਕਰਕੇ ਤੁਸੀਂ ਵੇਖਣਾ ਕਈਆਂ ਲੋਕਾਂ ਨੂੰ ਦਿਲ ਦੇ ਜਿਨ੍ਹਾਂ ਨੂੰ ਰੋਗ ਹੁੰਦੇ ਨੇ, ਉਹ ਜਿਹੜੇ ਲੋਕਾਂ ਨੂੰ ਪੋਟਾਸ਼ੀਅਮ ਖਾਣ ਨੂੰ ਮਿਲਦਾ, ਉਹਨਾਂ ਦਾ ਦਿਲ ਜਿਹੜਾ ਬੜਾ ਮਜ਼ਬੂਤ ਰਹਿੰਦਾ, ਉਹਨਾਂ ਦੇ ਦਿਲ ਦੇ ਰੋਗ ਬਹੁਤ ਘੱਟ ਲੱਗਦੇ ਨੇ, ਦਿਲ ਦੀਆਂ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਨੇ। ਅੱਜ ਸਾਡੇ ਲੋਕ ਬਹੁਤ ਘੱਟ ਗੋਂਗਲੂਆਂ ਦੀ ਸਬਜ਼ੀ ਖਾਂਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਇਹ ਰੋਗ ਵੱਧ ਲੱਗ ਰਹੇ ਨੇ। ਤੇ ਜਿਹੜੇ ਲੋਕ ਰੂਟੀਨ 'ਚ ਖਾਂਦੇ ਨੇ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ, ਲੋੜ ਅਨੁਸਾਰ, ਫਿਰ ਉਹਨਾਂ ਲੋਕਾਂ ਨੂੰ ਇਹ ਜਿਹੜਾ ਹਾਰਟ ਦੇ ਰੋਗ ਆ, ਦਿਲ ਦੇ ਰੋਗ ਆ, ਪੱਠਿਆਂ ਦੇ ਰੋਗ ਆ, ਉਹ ਬਹੁਤ ਘੱਟ ਲੱਗਦੇ ਨੇ ਤੇ ਉਹ ਸਿਹਤਮੰਦ ਰਹਿੰਦੇ ਨੇ। ਤੁਸੀਂ ਇਹ ਵੀ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਨੂੰ ਕੈਂਸਰ, ਖਾਸ ਕਰਕੇ ਔਰਤਾਂ ਨੂੰ ਛਾਤੀ ਦੀ ਕੈਂਸਰ ਬਹੁਤ ਹੁੰਦੀ ਆ। ਜਿਹੜੀਆਂ ਔਰਤਾਂ ਗੋਂਗਲੂਆਂ ਦੀ ਸਬਜ਼ੀ ਖਾਂਦੀਆਂ ਨੇ ਰੂਟੀਨ ਮੁਤਾਬਕ ਜਾਂ ਖਾਂਦੀਆਂ ਰਹੀਆਂ ਨੇ ਜਾਂ ਜਿਨ੍ਹਾਂ ਨੇ ਆਪਣੇ ਉਮਰਾਂ 'ਚ ਖਾਧੀਆਂ ਨੇ, ਉਹਨਾਂ ਨੂੰ ਇਹ ਬਿਮਾਰੀ ਬਹੁਤ ਘੱਟ ਹੋਵੇਗੀ। ਤੁਸੀਂ ਕਿਸੇ ਨੂੰ ਪੁੱਛ ਲੈਣਾ, ਜਿਹੜੀ ਕੋਈ ਔਰਤ ਸਿਹਤਮੰਦ ਹੋਏਗੀ, ਤੇ ਤੁਸੀਂ ਭੈਣ ਜੀ ਆਪਣੀ ਜ਼ਿੰਦਗੀ 'ਚ, ਜਾਂ ਕਿਸੇ ਭਰਾ ਨੂੰ ਪੁੱਛਣਾ, ਤੁਸੀਂ ਆਪਣੀ ਜ਼ਿੰਦਗੀ 'ਚ ਕਿੰਨੇ ਕੁ ਗੋਂਗਲੂ ਖਾਧੇ, ਤੇ ਉਹ ਕਹੇਗਾ ਅਸੀਂ ਤਾਂ ਕੱਚੇ ਵੀ ਖਾ ਜਾਂਦੇ ਹੁੰਦੇ ਸਾਂ, ਪੁੱਟ ਕੇ ਜ਼ਮੀਨ 'ਚੋਂ ਪੱਠਿਆਂ 'ਚ ਜਾਣਾ, ਪੁੱਟ ਕੇ, ਧੋ ਕੇ, ਛਿੱਲ ਕੇ ਖਾ ਲਈਦੇ ਸੀ। ਇਹ ਗੋਂਗਲੂ ਬਹੁਤ ਜ਼ਿਆਦਾ ਲਾਭਦਾਇਕ ਨੇ। ਕਈ ਲੋਕ ਇਹ ਤੇ ਟਿੱਚਰਾਂ ਕਰਦੇ ਨੇ, ਹਾਸੇ ਮਜ਼ਾਕ ਕਰਦੇ ਨੇ, ਪਰ ਉਹ ਇਹ ਨਹੀਂ ਜਾਣਦੇ ਕਿ ਗੋਂਗਲੂਆਂ ਦੀ ਸਬਜ਼ੀ ਬਹੁਤ ਜ਼ਿਆਦਾ ਪੁਰਾਣੀ ਸਬਜ਼ੀ ਆ, ਬਹੁਤ ਸਾਰੇ ਕਈ ਸੌ ਸਾਲਾਂ ਤੋਂ ਪੁਰਾਣੀ ਸਬਜ਼ੀ ਹੈ, ਤੁਰੀ ਆ ਰਹੀ ਆ ਤੇ ਸਾਡੇ ਸਮਾਜ ਦੇ ਚੰਗੇ ਲੋਕਾਂ ਨੇ ਇਹਨੂੰ ਮਾਨਤਾ ਦਿੱਤੀ ਆ। ਗੋਂਗਲੂਆਂ ਦੀ ਸਬਜ਼ੀ ਜਦੋਂ ਅਸੀਂ ਇਹ ਚੋਂ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਆ, ਜਦੋਂ ਅਸੀਂ ਉਹ ਖਾਂਦੇ ਆ ਤੇ ਸਾਡੇ ਸਰੀਰ ਦੀਆਂ ਹੱਡੀਆਂ ਬਹੁਤ ਮਜ਼ਬੂਤ ਰਹਿੰਦੀਆਂ ਨੇ, ਸਾਡੀ ਸਿਹਤ ਜਿਹੜੀ ਆ ਬੜੀ ਜ਼ਬਰਦਸਤ ਰਹਿੰਦੀ ਆ, ਸਾਡੇ ਸਰੀਰ ਨੂੰ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਨੇ। ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨਸ ਹੁੰਦੇ ਨੇ। ਉਹ ਜਦੋਂ ਵਿਟਾਮਿਨ ਅਸੀਂ ਖਾਂਦੇ ਆ, ਸਾਡੀਆਂ ਅੱਖਾਂ ਨੂੰ ਜਿਹੜਾ ਵਾ ਜਿੱਦਾਂ ਬਹੁਤ ਸਾਰੀਆਂ ਘੱਟ ਬਿਮਾਰੀਆਂ ਲੱਗਦੀਆਂ ਨੇ, ਜਿਵੇਂ ਸਾਨੂੰ ਧੁੰਦਲਾਪਨ ਨਹੀਂ ਦਿਸਦਾ, ਸਾਡੀਆਂ ਅੱਖਾਂ ਦੇ ਵਿੱਚ ਚਿੱਟਾ ਮੋਤੀਆ, ਕਾਲਾ ਮੋਤੀਆ ਨਹੀਂ ਆਉਂਦਾ, ਅੱਖਾਂ ਅੰਦਰੋਂ ਬੜੀਆਂ ਮਜ਼ਬੂਤ ਹੁੰਦੀਆਂ ਨੇ। ਤੁਸੀਂ ਵੇਖਣਾ ਜਿੰਨੇ ਲੋਕ ਦਿਹਾਤੀ ਸੈਕਟਰ 'ਚ ਰਹਿੰਦੇ ਨੇ ਖਾਸ ਕਰਕੇ, ਕਿਉਂਕਿ ਹੁਣ ਪਿੰਡਾਂ ਸ਼ਹਿਰਾਂ ਵਾਲਾ ਤਾਂ ਕੋਈ ਫਰਕ ਨਹੀਂ ਰਹਿ ਗਿਆ, ਫਿਰ ਵੀ ਆਪਾਂ ਕਹਿੰਦੇ ਆ ਕਿਉਂਕਿ ਜ਼ਮੀਨਾਂ ਜੋ ਹੁੰਦੀਆਂ ਪਿੰਡਾਂ ਦੇ ਵਿੱਚ, ਤੇ ਜਿਹੜੇ ਉੱਥੇ ਲੋਕ ਰਹਿੰਦੇ ਉਹਨਾਂ ਦਾ ਤੁਸੀਂ ਵੇਖਿਓ ਕਿ ਚਿੱਟਾ ਮੋਤੀਆ, ਕਾਲਾ ਮੋਤੀਆ, ਅੱਖਾਂ ਦੇ ਰੋਗ ਬਹੁਤ ਘੱਟ ਹੋਣਗੇ, ਕਿਉਂਕਿ ਉਹ ਗੋਂਗਲੂਆਂ ਦੀ ਸਬਜ਼ੀ ਜਦੋਂ ਗੋਂਗਲੂਆਂ ਦਾ ਸੀਜ਼ਨ ਆਉਂਦਾ ਸਰਦੀਆਂ ਦੇ ਮੁਤਾਬਕ, ਉਹ ਜ਼ਰੂਰ ਬਣਾ ਕੇ ਖਾਂਦੇ ਨੇ ਤੇ ਬੜੇ ਸਵਾਦ ਨਾਲ ਖਾਂਦੇ ਨੇ। ਕਈ ਲੋਕ ਟਿੱਚਰਾਂ ਕਰਦੇ ਜੀ, ਗੋਂਗਲੂਆਂ ਦੀ ਬਹੁਤ ਸਾਰੀ ਸਬਜ਼ੀ ਬਣਾ ਲਈ ਜਾਂਦੀ, ਲੋਕ ਮੁਕਾਉਂਦੇ ਨਹੀਂ।
ਮੈਂ ਨਾ ਜਿੱਥੋਂ ਤੱਕ ਵੇਖਿਆ ਆ, ਬਹੁਤ ਸਾਰੇ ਚੰਗੇ ਲੋਕ ਜਿਹੜੇ ਦਿਹਾਤੀ ਸੈਕਟਰ 'ਚ ਰਹਿੰਦੇ ਨੇ, ਉਹ ਸਿਰਫ ਦੋ ਟਾਈਮ ਸਬਜ਼ੀ ਹੀ ਖਾਂਦੇ ਨੇ, ਓਨੀ ਹੀ ਬਣਾਉਂਦੇ ਜਿੱਦਾਂ ਆਪਾਂ ਰੂਟੀਨ 'ਚ ਬਣਾਉਂਦੇ ਆ। ਕੋਈ ਮੰਨ ਲਓ ਕਿਸੇ ਨੇ ਪਨੀਰ ਬਣਾ ਲਿਆ, ਕਿਸੇ ਨੇ ਕੋਈ ਹੋਰ ਸਬਜ਼ੀਆਂ ਬਣਾ ਲਈਆਂ, ਦੋ ਟਾਈਮ ਜਾਂ ਤਿੰਨ ਟਾਈਮ ਤੋਂ ਵੱਧ ਉਹ ਸਬਜ਼ੀ ਜਿਹੜੀ ਆ ਖਤਮ ਹੋ ਜਾਂਦੀ ਆ। ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ। ਹਾਂ, ਇਸ ਕਰਕੇ ਲੋਕੀ ਟਿੱਚਰਾਂ ਕਰਦੇ ਕਿ ਲੋਕ ਇਹ ਸਬਜ਼ੀਆਂ ਖਾਣ ਨਾ। ਜਦੋਂ ਅਸੀਂ ਇਹ ਸਬਜ਼ੀਆਂ ਨਹੀਂ ਖਾਵਾਂਗੇ, ਫਿਰ ਅਸੀਂ ਬਿਮਾਰੀਆਂ ਵੱਲ ਜਾਵਾਂਗੇ, ਸਾਨੂੰ ਅਲੱਗ-ਅਲੱਗ ਬਿਮਾਰੀਆਂ ਲੱਗਣਗੀਆਂ, ਫਿਰ ਸਾਡਾ ਪੈਸਾ ਜਿਹੜਾ ਹਸਪੀਟਲਾਂ 'ਚ ਜਾਊਗਾ, ਦਵਾਈਆਂ ਰਾਹੀਂ ਉਜੜੇਗਾ। ਅਸਲ 'ਚ ਕੁਝ ਲੋਕ ਤਾਂ ਇਹ ਚਾਹੁੰਦੇ ਨੇ ਕਿ ਲੋਕਾਂ ਨੂੰ ਡਰਾਓ ਕਿ ਇਹ ਚੀਜ਼ਾਂ ਨਾ ਖਾਣ। ਹਾਂ, ਜਦੋਂ ਵੀ ਤੁਸੀਂ ਗੋਂਗਲੂਆਂ ਦੀ ਸਬਜ਼ੀ ਬਣਾਉਣੀ ਆ, ਉਹਨੂੰ ਜ਼ਰੂਰ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਕਿ ਉਹਨੂੰ ਐਲੂਮੀਨੀਅਮ ਦੇ ਬਰਤਨ 'ਚ ਨਾ ਬਣਾਇਆ ਜਾਵੇ। ਐਲੂਮੀਨੀਅਮ ਦਾ ਬਰਤਨ ਤੁਹਾਡੀ ਸਬਜ਼ੀ ਦੇ ਸਾਰੇ ਤੱਤ ਨਸ਼ਟ ਕਰ ਦੇਵੇਗਾ, ਮਾਰ ਦੇਵੇਗਾ, ਕਿਉਂਕਿ ਉਹ ਕੁਦਰਤੀ ਤੌਰ ਤੇ ਇਵੇਂ ਦਾ ਬਣਾਇਆ ਗਿਆ। ਐਲੂਮੀਨੀਅਮ ਅਸਲ ਵਿੱਚ ਬਹੁਤ ਸਾਰੇ ਤੁਹਾਡੇ ਵਰਗੇ ਸੱਜਣ ਜਾਣਦੇ ਨੇ ਕਿ ਜੇਲ੍ਹਾਂ ਦੇ ਵਿੱਚ ਬਰਤਨ ਵਰਤੇ ਜਾਂਦੇ ਨੇ। ਉਹ ਇਹ ਅੰਗਰੇਜ਼ਾਂ ਨੇ ਸ਼ੁਰੂ ਕੀਤੇ ਸੀ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ, ਜਦੋਂ ਸਿੱਖਾਂ ਦੇ ਨਾਲ ਉਹਨਾਂ ਦੀ ਜੰਗ ਹੋਈ ਸੀ। ਤੁਹਾਡੇ ਤੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਜਿਹੜਾ ਹਰੀਕੇ ਪੱਤਨ ਦੇ ਲਾਗੇ ਇੱਥੇ ਜੰਗ ਹੋਈ ਸੀ ਅੰਗਰੇਜ਼ਾਂ ਤੇ ਸਿੱਖਾਂ ਦੀ। ਜਦੋਂ ਸਿੱਖ ਹਾਰ ਗਏ ਜਾਂ ਮੰਨ ਲਓ ਸਿੱਖਾਂ ਨੂੰ ਆਹਮੋ ਸਾਹਮਣੇ ਜੰਗ ਤੇ ਹਾਰੇ ਨਹੀਂ, ਲੇਕਿਨ ਇੱਕ ਐਗਰੀਮੈਂਟ ਦੇ ਰਾਹੀਂ ਹਾਰ ਗਏ ਸਮਝ ਲਓ, ਤਾਂ ਫਿਰ ਜਿਹੜੇ ਸਿੱਖ ਕੈਦੀ ਬਣਾਏ ਗਏ ਸਨ, ਉਹਨਾਂ ਨੂੰ ਐਲੂਮੀਨੀਅਮ ਦੇ ਬਰਤਨਾਂ 'ਚ ਭੋਜਨ ਦਿੱਤਾ ਸੀ ਤਾਂ ਕਿ ਇਹਨਾਂ ਦੀਆਂ ਹੱਡੀਆਂ ਸ਼ਾਇਦ ਸੱਚ ਖੁਰ ਜਾਣ, ਇਹਨਾਂ 'ਚ ਖੁਰਾਕੀ ਤੱਤ ਨਾ ਜਾਣ, ਇਹ ਮਾਨਸਿਕ ਤੌਰ ਤੇ ਬਿਮਾਰ ਹੋ ਜਾਣ, ਸਰੀਰਕ ਤੌਰ ਤੇ ਕਮਜ਼ੋਰ ਹੋ ਜਾਣ। ਐਲੂਮੀਨੀਅਮ ਦੇ ਬਰਤਨ 'ਚ ਕੀਤਾ ਤਿਆਰ ਭੋਜਨ ਮਤਲਬ ਕਿ ਆਪਾਂ ਜ਼ਹਿਰ ਖਾਣ ਦੇ ਬਰਾਬਰ ਆ। ਇਸ ਕਰਕੇ ਜ਼ਹਿਰ ਖਾ ਲਈ ਤੇ ਐਲੂਮੀਨੀਅਮ ਦੇ ਬਰਤਨ 'ਚ ਖਾ ਲਿਆ ਇੱਕ ਬਰਾਬਰ ਆ। ਕਿਰਪਾ ਕਰਕੇ ਹੋਰ ਚੰਗੇ ਭਾਂਡੇ ਬਹੁਤ ਸਾਰੇ ਨੇ, ਜਿਵੇਂ ਮਿੱਟੀ ਦੀਆਂ ਤੌੜੀਆਂ ਹੁੰਦੀਆਂ ਨੇ, ਜਿਹੜੇ ਪੱਕੇ ਮਤਲਬ ਭਾਂਡੇ ਹੁੰਦੇ ਨੇ, ਚੰਗੀ ਸਟੀਲ ਹੁੰਦੀ ਆ, ਤਾਂਬੇ ਦੇ ਬਰਤਨ ਹੁੰਦੇ ਨੇ ਜਾਂ ਹੋਰ ਕਈ ਅਜਿਹੇ ਬਰਤਨਾਂ 'ਚ ਆਪਣਾ ਖਾਣਾ ਬਣਾ ਕੇ ਖਾਓ, ਫਿਰ ਤੁਹਾਨੂੰ ਬਿਮਾਰੀਆਂ, ਉਹਨਾਂ ਲੋਕਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ ਜਿਹੜੇ ਲੋਕ ਚਾਹੁੰਦੇ ਨੇ ਕਿ ਅਸੀਂ ਸੌ ਸਾਲ ਤੱਕ ਤੰਦਰੁਸਤ ਰਹੀਏ। ਤੇ ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵੱਲ ਜ਼ਰੂਰ ਧਿਆਨ ਦੇਣਗੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀ।